ਆ ਜੀ ਲਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਜਿਹੜਾ ਆਪਾਂ ਨੇ ਪਹਿਲਾਂ ਵੀਡੀਓ ਪਾਈ ਸੀ ਟਰੈਕਟਰ ਦੀ, ਉਹਦਾ ਅੱਜ ਉਹ ਲੱਗਿਆ ਕਰਨ ਟਰੈਕਟਰ ਦੀ। ਲਓ ਜੀ, ਚੱਕਤਾ ਬਾਈ ਕੱਪੜਾ ਉੱਪਰ। ਲੈ ਜੀ, ਕਰਤੀ ਬਾਈ ਓਪਨਿੰਗ। ਨਾਲੇ ਅੱਜ ਇਹਨਾਂ ਨੇ ਆਪਣੇ ਜਿਹੜੀ ਡੀਲਰਸ਼ਿਪ ਨਵੀਂ ਕਰੀ ਆ, ਉਹਦਾ ਉਹ ਕਰਿਆ। ਲਓ ਜੀ ਲਓ
ਇੱਕ ਮਿੰਟ ਜੀ।
ਯਾਰ ਬਾਈ, ਅੱਜ ਡਿਲੀਵਰੀ ਆ 5075 ਦੀ, ਤੇ ਜਿਨ੍ਹਾਂ ਨੇ ਲਿਆ ਟਰੈਕਟਰ ਬਾਈ, ਸਾਡੇ ਸਾਰਿਆਂ ਵੱਲੋਂ ਮੁਬਾਰਕਾਂ ਬਹੁਤ ਬਹੁਤ ਨਵੇਂ ਟਰੈਕਟਰ ਦੀਆਂ ਜੀ।
ਹਾਂਜੀ।
ਠੀਕ ਹੈ ਜੀ, ਇੱਕ ਮਿੰਟ ਲਿਆ ਮਾੜੀ ਇੰਟਰਵਿਊ ਦੇ ਦੀ ਬਾਈ ਇਹਨਾਂ ਦੀ।
ਇੰਟਰਵਿਊ ਲਓ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕ, ਅੱਜ ਤੁਸੀਂ ਵੈਸੇ ਉਦਘਾਟਨ ਤਾਂ ਆਪਾਂ ਨੇ ਪਿਛਲੇ ਹਫਤੇ ਕਰਤਾ ਤਾ, ਪਰ ਅੱਜ ਆਪਾਂ ਨੇ ਥੋੜ੍ਹਾ ਜਿਹਾ ਉਹ ਕਰਤਾ ਵੀ ਵਧੀਆ ਤਰੀਕੇ ਨਾਲ ਹੋ ਗਿਆ ਕੰਮ।
ਹਾਂਜੀ ਹਾਂਜੀ
ਤੇ ਅੱਜ ਆਪਾਂ ਨੇ ਇਹਦੀ ਵੀ ਟਰੈਕਟਰ ਦੀ ਨਾਲੇ ਆਪਾਂ ਨੇ ਓਪਨਿੰਗ ਕਰਤੀ, ਨਾਲੇ ਆਪਾਂ ਨੇ ਡਿਲੀਵਰੀ ਕਰਤੀ ਨਾਲੇ ਹੀ।
ਹਾਂਜੀ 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 ਹਾਂਜੀ
ਟਰੈਕਟਰ ਇਹ ਆਪਣਾ ਲੋਕਲ ਹੀ ਚੱਲਿਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ
ਤੇ ਜਿਹੜਾ ਏਸੀ ਕੈਬਨ ਵਾਲਾ ਟਰੈਕਟਰ, ਇਹਦੇ ਬਾਰੇ ਮਾੜੀ ਮੋਟੀ ਕੁਛ, ਵੈਸੇ ਤਾਂ ਇਹਦੀ ਵੀਡੀਓ ਅਲੱਗ ਤੇ ਬਣਾ ਲਈ ਵੀ ਆ, ਤੁਸੀਂ ਮਾੜਾ ਮੋਟਾ।
ਹਾਂ, ਵੈਸੇ ਇਹਦਾ ਸਹੂਲਤ ਬਹੁਤ ਵਧੀਆ, ਆਰਾਮਦਾਇਕ ਆ ਜੀ।
ਠੀਕ, ਅੱਛਾ ਜੀ,
ਹਾਂ, ਜੈ ਜੀ ਆਪਾਂ ਵੱਡੀ ਫੋਰਚੂਨਰ ਗੱਡੀ ਲੈ ਲਈ, ਜੈ ਟਰੈਕਟਰ ਲੈ ਲਿਆ ਜੀ।
ਜਿਹਾ ਜਿਹਾ ਇਹ ਲੈ ਲਿਆ। ਠੀਕ ਹੈ ਜੀ, ਠੀਕ ਹੈ,
ਹਾਂ, ਜੈ ਇਹ ਲੈ ਲਿਆ, ਕੋਈ ਇਹ ਨਹੀਂ ਹੈਗਾ, ਆਪਾਂ ਉੱਕਣੇ ਹੀ ਪੂਰਾ ਤਿਆਰ ਬਿਆਰ ਹੋ ਕੇ ਜੈਂਟਲਮੈਨ ਬਣ ਕੇ ਇਹਦੇ ਵਿੱਚ ਕੰਮ ਬੈਠ ਕੇ ਕਰ ਸਕਦੇ ਹਾਂ।
ਠੀਕ ਹੈ। ਮਤਲਬ ਕਿ ਜਿੱਦਾਂ ਦੇ ਆਪਾਂ ਵਿੱਚ ਬਹਿ ਗਏ ਉੱਕਣੇ ਨਿਕਲੂਗੇ, ਹਨਾ ਜੀ।
ਤੂੜੀ ਵਾਲੀ ਮਸ਼ੀਨ ਚਲਾਓ ਜੋ। ਹਾਂਜੀ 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 ਹਾਂਜੀ।
ਤੇ ਬਾਕੀ ਚਲੋ ਬਾਈ ਰੇਟ ਦੇ ਮਾਮਲੇ ਚਲੋ ਪਤਾ ਹੀ ਆ, ਪਰ ਕੰਪਨੀ ਦੇ ਵਿੱਚ ਜੋ ਚੀਜ਼ ਦਾ ਇਹ ਚੀਜ਼ ਤੇ ਪੈਸਾ ਲੱਗਿਆ ਹੋਇਆ ਵੀ ਹੈਗਾ ਬਾਈ, ਬਾਕੀ 'ਚ ਦਿਖਦਾ ਵੀ ਆ।
ਬਾਕੀ ਇਹ ਵੀਰ ਹੋਣੀ ਮੈਨੂੰ ਉਹ ਕਰਿਆ।
ਅੱਛਾ ਜੀ, ਲਿਆਓ ਜੀ ਲਿਆਓ।
ਆਹ ਲੌਟਣਾ ਜੀ ਆਪਣੇ ਬਹੁਤ ਪੁਰਾਣੇ John ਨਾਲ ਜੁੜੇ ਹੋਏ ਤੇ ਇਹ ਪਹਿਲਾਂ ਵੀ ਇਹਨਾਂ ਕੋਲ John ਚੱਲ ਰਿਹਾ ਜੀ 5310 ਆਪਣਾ 4x4।
ਠੀਕ ਹੈ ਜੀ, ਮੁਬਾਰਕਾਂ ਜੀ ਸਭ ਨੂੰ ਪਹਿਲਾਂ ਤਾਂ ਬਹੁਤ ਬਹੁਤ ਟਰੈਕਟਰ ਨੇ। ਅੱਛਾ ਜੀ, Okay ਜੀ, ਓਕੇ, ਠੀਕ ਹੈ ਜੀ,
ਹਾਂ, ਹੁਣ ਇਹਨਾਂ ਦੀ ਜਿਹੜੀ ਇੱਛਾ ਸੀਗੀ ਏਸੀ ਕੈਬਨ ਦੀ 75 ਵਾਲੇ ਦੀ।
ਠੀਕ ਹੈ, ਓਕੇ ਜੀ, ਓਕੇ, ਠੀਕ ਹੈ ਜੀ,
ਹਾਂ, ਵੀਰ ਉਹਨਾਂ ਦਾ ਆਪਣਾ ਡੈਰੀ ਫਾਰਮ ਆ, ਬਹੁਤ ਵਧੀਆ, ਤੁਸੀਂ ਇਹਨਾਂ ਨਾਲ ਵੀ ਕਰ।
ਓਕੇ ਜੀ। ਨਾ ਵੀਰ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਤੇ ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਬੜੀ ਮੜੌਲੀ ਜੀ।
ਬੜੀ ਮੜੌਲੀ, ਠੀਕ ਹੈ ਜੀ। ਤੇ ਆਪਾਂ ਤੁਸੀਂ ਟਰੈਕਟਰ ਲਿਆ ਜੀ 5075 John Deere ਦਾ, ਤੇ ਆਪਣਾ ਮੇਨ ਪਰਪਸ ਕੀ, ਆਪਣਾ ਖੇਤੀ ਵਾਸਤੇ ਹੀ ਕੰਮ ਕਿ ਹੋਰ ਵੀ ਤੁਹਾਨੂੰ?
ਮੇਨ ਪਰਪਸ ਡੇਅਰੀ ਫਾਰਮ ਦਾ।
ਡੈਰੀ ਫਾਰਮ ਦਾ, ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਇਹ ਆਪਾਂ ਟਰੈਕਟਰ ਕਿਸੇ ਮਸ਼ੀਨ ਤੇ ਚਲਾਉਣਾ ਕੋਈ ਅਲੱਗ ਕਿਸੇ ਖਾਸ ਤੁਸੀਂ ਕੋਈ ਸੋਚ ਕੇ ਲਿਆ ਹੋਣਾ ਵੀ 5075 ਹੀ ਲੈਣਾ?
ਫਿਲਹਾਲ ਦੇਖਦੇ ਹਾਂ, ਫਿਲਹਾਲ ਤਾਂ ਡੇਅਰੀ ਫਾਰਮ ਸਾਈਲੇਜ ਵਾਸਤੇ, ਸਾਈਲੇਜ ਦੇ ਪਰਪਸ।
ਸਾਨੂੰ ਸਾਇਲੇਜ ਦਾ ਬਹੁਤ ਬੜਾ ਕੰਮ ਹੁੰਦਾ ਜੀ, ਉਹਦੇ ਇੰਪਲੀਮੈਂਟ ਵੱਡੇ ਹੁੰਦੇ ਆ, ਉਹ ਵੱਡਾ ਹੀ ਟਰੈਕਟਰ ਵੱਡੀ ਪਾਵਰ ਵਾਲੀ ਚਾਹੀਦਾ ਸਾਨੂੰ।
ਅੱਛਾ ਜੀ, ਤੁਹਾਡੇ ਕੋਲ, ਠੀਕ ਹੈ ਜੀ। ਮਤਲਬ ਕਿ ਜਿੱਦਾਂ ਦੂਜੀ ਜਿਹੜੀ ਮੱਕੀ ਵਾਲੀ ਮਸ਼ੀਨ ਹੈ ਜਿਹੜੇ ਕਹਿੰਦੇ ਆ।
ਹਾਂਜੀ ਹਾਂਜੀ।
ਲਿਆਓ ਜੀ ਲਿਆਓ, ਕਰ ਲਓ ਫੋਟੋ।
ਉਹੀ ਮੱਕੀ ਵਾਲੀਆਂ ਮਸ਼ੀਨਾਂ ਨੇ, ਉਹ ਵੱਡੇ ਟਰੈਕਟਰਾਂ ਨਾਲ ਚੱਲਦੀਆਂ ਜੀ ਉਹ।
ਸਾਈਲੇ ਦੇ।
ਠੀਕ ਆ ਜੀ। ਆਹ ਮੱਕੀ ਵਾਲੀ ਮਸ਼ੀਨ ਵਾਸਤੇ ਕਹਿੰਦੇ ਵੀ ਘੱਟ ਤੋਂ ਘੱਟ ਵੀ 75 90 ਪਾਵਰ ਦਾ ਟਰੈਕਟਰ ਚਾਹੀਦਾ ਜੀ, ਜਿਹੜੀ ਆਪਣਾ ਦੂਜੀ ਪਿੱਛੇ ਚੱਲਦੀ ਹੈ ਜੀ ਲਾ ਕੇ, ਹੈ ਨਾ ਜੀ?
ਹਾਂ, ਇੰਪਲੀਮੈਂਟ ਵੱਡੇ ਆ ਗਏ। ਹਾਂ ਜੀ ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਤੇ ਬਾਕੀ ਚਲੋ ਜੇ ਆਪਾਂ ਤੁਹਾਡੇ ਕੋਲ ਕਿਸੇ ਟਾਈਮ ਚੱਲਦੇ ਟਰੈਕਟਰ ਦਾ ਵੀ ਲੈ ਕੇ ਆਉਂਗੇ ਰਿਵਿਊ।
ਜ਼ਰੂਰ ਜੀ, ਜ਼ਰੂਰ ਆਇਓ।
ਤੇ ਠੀਕ ਹੈ ਬਾਈ, ਮੁਬਾਰਕਾਂ ਸਭ ਨੂੰ ਫੇਰ ਤੋਂ ਜੀ।
ਠੀਕ ਹੈ ਜੀ।
ਠੀਕ ਹੈ। ਤੇ ਇੱਕ ਵਾਰ ਬਾਈ ਤੁਹਾਨੂੰ ਆਪਾਂ ਟਰੈਕਟਰ ਦੇ ਜਿਹੜੇ ਮਾੜੇ ਮੋਟੇ ਫੀਚਰ ਵਗੈਰਾ ਦੱਸ ਦਿੰਦੇ ਆ, ਤੇ ਜੋਤ ਬਾਈ ਦਊਗਾ ਜਾਣਕਾਰੀ।
ਹਾਂਜੀ ਵੀਰੇ, ਵਧੀਆ ਵੀਰੇ।
ਹੋਰ ਜੋਤ ਬਾਈ? ਕੰਪਨੀ ਵਾਲੇ ਬੰਦੇ ਤਾਂ ਆਏ ਨਹੀਂ ਹੈਗੇ ਮੂਹਰੇ, ਮੈਂ ਚੱਲ ਜੋਤ ਬਾਈ ਨੂੰ ਲੈਣਾ, ਆਖਰ ਨੂੰ ਆਪਣੇ ਬੰਦਾ ਕੰਮ ਆਉਂਦਾ, ਠੀਕ ਨਹੀਂ ਬਾਈ?
ਹਾਂਜੀ ਹਾਂਜੀ, ਉਹੀ ਗੱਲ।
ਤੇ ਜੋਤ ਬਾਈ ਦੱਸ ਦੇ ਮਾੜਾ ਮੋਟਾ ਟਰੈਕਟਰ ਬਾਰੇ, ਦਿਖਾ ਦਈਏ ਆਪਣੇ ਵੀਰਾਂ ਨੂੰ।
ਟਰੈਕਟਰ ਵੀਰੇ ਇਹ ਹੈਗਾ 75 HP ਚ, ਤੇ 75 HP ਤਾਂ ਤੁਹਾਨੂੰ ਪਤਾ ਹੀ 50 ਦੇ ਉੱਪਰ CRD ਆਉਂਦੇ ਆ।
ਠੀਕ ਆ। 50 ਦੇ ਉੱਪਰ CRD, ਹਾਂ।
ਇਹ CRD tractor ਹੈ, 7 ਲੱਗਿਆ ਵਾ।
ਠੀਕ ਆ ਬਾਈ। ਠੀਕ ਆ।
ਤੇ ਇਹਨਾਂ ਪੰਜ ਛੇ ਤਰ੍ਹਾਂ ਦੇ ਇੰਟਰਕੂਲਰ ਲੱਗੇ ਵੇ ਆ।
ਇਹਦੇ ਵਿੱਚ?
ਇੱਕ ਡੀਜ਼ਲ ਠੰਡਾ ਕਰਨੇ ਵਾਲਾ, ਇੱਕ ਹਵਾ ਵਾਲਾ, ਇੱਕ AC ਵਾਲਾ, ਤੇ ਇੱਕ ਆਪਣਾ ਇੰਜਣ ਦਾ ਤੇਲ ਠੰਡਾ ਕਰਨੇ ਵਾਲਾ, ਇੱਕ ਪਾਣੀ ਠੰਡਾ ਕਰਨੇ ਵਾਲਾ।
ਅੱਛਾ। ਠੀਕ ਆ। ਇੰਜਣ ਦਾ, ਠੀਕ ਆ। ਪਾਣੀ ਠੰਡਾ ਕਰਨੇ ਵਾਲਾ।
ਤੇ ਟੈਂਕੀ ਬਾਕੀ ਥੱਲੇ ਲਈ ਵੀ ਇਹਦੀ।
ਜੇ ਜੋਤ ਮੰਨ ਲੈ ਰੇਟ ਵਿੱਚ ਆ ਟਰੈਕਟਰ ਦੇ ਵਿੱਚ ਬਾਈ, ਉਨਾ ਫੀਚਰ ਵੀ ਐਕਸਟਰਾ ਐਡ ਕਰੇ ਹੋਏ ਆ ਨਾ।
ਫੀਚਰ ਪਏ ਵੇ ਆ, ਹਾਂ।
ਠੀਕ ਆ। ਲੋ ਬਾਈ ਵਿੱਚੋਂ ਦੇਖੋ ਕਿਆ ਸ਼ਾਨਦਾਰ ਲੈ, ਜਮਾਂ ਹੀ ਗੱਡੀ ਵਾਲੀ ਚੀਜ਼ ਆ।
ਵਿੱਚ ਦਿਖਾ ਦੇ।
ਚੱਲ ਇੱਕ ਮਾੜਾ ਦਿਖਾ ਦਈਏ ਵਿੱਚੋਂ। ਲੋ ਜੀ ਬਾਈ ਵਿੱਚੋਂ ਦੇਖੋ, ਪੂਰੇ ਜਿੱਦਾਂ ਆਪਣੇ ਕਾਰ ਦੇ ਵਿੱਚ ਹੁੰਦਾ ਸਾਰਾ ਸਿਸਟਮ ਉਹੀ ਆ ਜੀ। ਠੀਕ ਹੈ ਜੀ। ਵਿੱਚੋਂ ਬਹਿਣੇ ਨੂੰ ਬਹੁਤ ਖੁੱਲ੍ਹਾ ਡੁੱਲਾ ਕੰਫਰਟੇਬਲ, ਸਾਈਡ ਤੇ ਆਹ ਚੀਜ਼ਾਂ ਰੱਖਣ ਨੂੰ ਜਿੱਦਾਂ ਵਾਧੂ ਸਪੇਸ ਹੈ ਵਿੱਚ ਵੀ, ਉੱਧਰ ਵੀ ਸਾਈਡਾਂ ਤੇ। ਠੀਕ ਹੈ। ਉੱਧਰ ਲੀਵਰ ਹੈ ਜੀ ਹਾਈ ਲੋ ਵਾਲੇ, ਜਾਂ ਉਹ ਲੀਵਰ ਸ਼ਾਇਦ ਉਹਦੇ ਲਿਫਟ ਦੇ ਨੇ ਜੀ ਕੰਟਰੋਲਰ ਵਾਲੇ। ਠੀਕ ਹੈ ਜੀ। ਉਹ ਲੀਵਰ ਦੋਨੋਂ ਲਿਫਟ ਦੇ ਹੈ ਨਾ ਜੀ ਪਰਲੇ ਪਾਸੇ ਵਾਲੇ?
ਇਹ ਲਿਫਟ ਆ ਗਈ, ਇਹ ਹਾਈਡ੍ਰੋਲਿਕ ਆ ਗਿਆ, ਇਹ ਰੇਸ ਆ ਗਈ, ਇਹ PTO ਆ ਗਈ।
ਅੱਛਾ ਜੀ। ਅੱਛਾ ਹਾਈਡ੍ਰੋਲਿਕ। ਅੱਛਾ ਇਹ ਰੇਸ ਆ ਗਈ, ਠੀਕ ਹੈ ਜੀ। ਅੱਛਾ ਜੀ, PTO ਤੇ ਜਮਾ ਹੀ ਹੈ ਜੀ। ਇੱਕ ਬਾਈ ਸਭ ਤੋਂ ਬੜੀ ਗੱਲ ਹੋਰ ਦੱਸਦੀ ਹੈ ਵੀ ਜਿਹੜਾ ਆਹ ਲੱਗਿਆ ਵਾ ਇਹ ਇਹਨੂੰ ਸ਼ਟਲ ਗੇਅਰ ਹੈ ਨਾ ਜੀ?
Shuttle gear, power shuttle gear.
ਉੱਦਾਂ ਦੇ ਆਪਾਂ ਨੇ ਕੀ ਦੱਸਦੇ ਆ, ਉੱਦਾਂ ਮਤਲਬ ਕਿ ਚਲੋ ਆਪਾਂ ਸ਼ਟਲ,
ਨਹੀਂ, ਇਹ ਪਾਵਰ ਸ਼ਟਲ ਗੇਅਰ ਹੈ, ਇਹਦੇ ਚ ਕਲੱਚ ਦੱਬਣ ਦੀ ਲੋੜ ਨਹੀਂ ਤੁਹਾਨੂੰ।
ਠੀਕ ਹੈ ਜੀ, ਯਾਨੀ ਕਿ ਆਪਾਂ ਕਲੱਚ ਨਹੀਂ ਦੇਣਾ, ਆਪਾਂ ਸਿੱਧਾ ਹੀ ਉਹ ਕਰਨਾ ਹੈ ਬਾਈ। ਜਿੱਦਾਂ ਸਿਰਫ ਆਪਾਂ ਇੰਡੀਕੇਟਰ ਦਿੰਦੇ ਆ ਨਾ, ਉਹੀ ਚੀਜ਼ ਹੈ, ਉਨੀ ਕੁ ਇਸ਼ਾਰਾ ਨਹੀਂ ਬਾਕੀ ਟਰੈਕਟਰਾਂ। ਹਾਂਜੀ ਹਾਂ, ਬਸ ਥੋੜ੍ਹਾ ਜਿਹਾ ਉੱਪਰ ਨੂੰ ਇਸ਼ਾਰਾ ਦੇ ਕੇ ਆਪਾਂ ਇਹਨੂੰ ਨਾ ਅੱਗੇ ਪਿੱਛੇ ਰਿਵਰਸ ਕਰ ਸਕਦੇ ਹਾਂ। ਇਹਦਾ ਫਾਇਦਾ ਇੰਨਾ ਹੈ ਵੀ ਜਿਹੜੇ ਗੇਅਰ ਤੋਂ ਆਪਾਂ ਅੱਗੇ ਨੂੰ ਪਾਇਆ ਵਾ ਇਹ, ਉਸੇ ਗੇਅਰ 'ਚ ਆਪਾਂ ਟਰੈਕਟਰ ਨੂੰ ਮਤਲਬ ਕਿ ਰਿਵਰਸ ਕਰ ਸਕਦੇ। ਇਹਦਾ ਸਿਰਫ ਇੰਨਾ ਕੁ ਫੰਕਸ਼ਨ ਆ ਜੀ। ਠੀਕ ਹੈ ਜੀ। ਲਓ ਜੀ,
10 ਮਿੰਟ ਦੀ, 10 ਮਿੰਟ।
ਚੱਲ ਬਾਈ ਤੇ ਲੈ ਲੈਣੀ ਮੈਂ।
ਪੈਸੇ ਲੱਗਣਗੇ ਕਿ ਬਾਈ।
ਲਓ ਬਾਈ,
ਲਓ ਜੀ, ਚੱਲਿਆ ਟਰੈਕਟਰ।
ਚੱਲਿਆ ਬਾਈ ਪਾਣਾ।
ਬਾਈਆਂ ਨੂੰ ਹਟਾਉ।
ਤੇ ਬਾਈ ਜਿਵੇਂ ਕਿ ਇਹਦੇ ਵਿੱਚ ਵੀ ਤਾਂ ਆਪਾਂ ਅੱਗੇ ਅੱਗੇ ਵੀ ਇੱਕ ਦੋ ਵੀਡੀਓ ਦੇ ਵਿੱਚ ਦੱਸਿਆ, ਜਿਹੜੀ HP ਆ ਇਹਦੀ ਵੀ 2900 ਸੀਸੀ ਦੀ ਉਹ ਆ ਇੰਜਨ ਦੀ ਕਪੈਸਿਟੀ। ਤੇ ਇਹੀ John ਡੀਅਰ ਦੀ ਸਭ ਤੋਂ ਵਧੀਆ ਜਿਹੜੀ ਮੇਨ ਖਾਸੀਅਤ ਚੀਜ਼ ਲੱਗਦੀ ਆ ਵੀ ਇਹਨਾਂ ਨੇ ਇੰਜਣ ਦੇ ਨਾਲੇ ਦੇਖ ਲਓ ਬਾਈ, ਇੱਕੋ ਇੰਜਣ ਦੇ ਨਾਲੇ ਸਾਰੇ ਟਰੈਕਟਰਾਂ ਦੀ ਪਾਵਰ ਦੇ ਵਿੱਚ ਫਰਕ ਪਾਇਆ ਹੋਇਆ। ਲਓ ਜੀ, ਕਟਾਈ ਦੇ ਪੱਖ ਤੋਂ John ਡੀਅਰ ਟਰੈਕਟਰ ਬਹੁਤ ਵਧੀਆ ਨੇ ਬਾਈ। ਜਿੱਦਾਂ ਹੋਰ ਟਰੈਕਟਰ ਆਪਾਂ ਨੂੰ 4 ਵੀਲ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਲੱਗਦੀ ਆ, ਟਰੈਕਟਰਾਂ ਦਾ ਥੋੜ੍ਹਾ ਜਿਹਾ ਜਾਣੀ ਕਿ ਲੰਬਾਈ ਦੇ ਮਾਮਲੇ 'ਚ ਥੋੜ੍ਹਾ ਦੂਜੇ ਨਾਲੋਂ ਘੱਟ ਹੁੰਦੇ ਨੇ, ਤਾਂ ਕਰਕੇ ਕਟਾਈ ਇਹਨਾਂ ਦੀ ਬਹੁਤ ਸੋਹਣੀ ਆ।
ਹਾਂਜੀ।
ਚਲੋ ਬਾਈ, ਮੇਲਾ ਅੱਜ ਪੂਰਾ ਲੁੱਟ ਗਿਆ, ਮੇਲਾ ਹੁਣ ਸ਼ਾਂਤ ਹੋ ਗਿਆ ਪੂਰਾ। ਅਮਨੇ ਬਾਈ ਹੈਂ ਮਿੰਟੋ ਮਿੰਟੋ ਮਿੰਟੀ ਟੈਂਟ ਟੁੰਟ ਜੇ ਲਾ ਕੇ ਲੱਗ ਗਿਆ ਹੁਣ।
ਹਾਂ, ਅੱਜ ਬਾਈ ਸਹੀ ਗੱਲ।
ਟਰੈਕਟਰ ਗਿਆ ਨਹੀਂ, ਟਰੈਕਟਰ ਦੇ ਨਾਲੇ ਚੱਕ ਕੇ ਸਮਾਨ ਸਮੂਨ ਜਾਣਾ, ਜਦੇ ਗੋਲੀ ਹੋ ਗਈ ਬੰਦੇ ਨਾਲ।
50-75 ਦੇਤਾ ਬਾਈ ਅੱਜ, 50-75।
ਹੈਂ 50-75 ਦੇਤਾ ਬਾਈ ਅੱਜ ਬਾਈ ਇਹਨਾਂ ਨੇ।
AC cabin company fitted
ਠੀਕ ਆ,
ਟਰੈਕਟਰ ਹੈ ਵੀ, ਚੀਜ਼ ਵੀ ਆ, ਪੈਸਾ ਲੱਗਿਆ ਵਾ ਦਿਖਦਾ ਵੀ ਆ ਬਾਈ।
ਉਹ ਪੈਸਾ ਲੱਗਿਆ ਆਪਣੇ ਆਏ ਆ ਬਾਈ, ਇਹ ਚੀਜ਼ ਹਰੇਕ ਬੰਦਾ ਨਹੀਂ ਲੈ ਸਕਦਾ, ਯਾਨੀ ਕਿ ਜਿਹਦੇ ਕੋਲ ਅਸਲ 'ਚ ਬਾਈ ਇਹਨਾਂ ਨੇ ਗੱਲ ਵੀ ਕਰੀ ਤੀ, ਉਹ ਕਹਿੰਦੇ ਵੀ ਸਾਡਾ ਕੰਮ ਮੱਕੀ ਦੀ ਇਹਨਾਂ ਦਾ ਨਾ ਡੈਰੀ ਫਾਰਮ ਆ, ਡੈਰੀ ਫਾਰਮ ਆ ਆਪਣਾ, ਆਪਣਾ ਸੈਲੇਜ ਵੀ ਤਿਆਰ ਕਰਦੇ ਆ ਇਹ, ਤੇ ਫਿਰ ਮਤਲਬ ਕਿ ਗਾਹਾਂ ਵੀ ਚਲੋ ਆਪਣਾ ਵੀ ਤਿਆਰ ਕਰਨਗੇ, ਨਾਲ ਹੋਰ ਦਾ ਵੀ ਕਰਨਗੇ, ਹਨਾ।
ਹਾਂ, ਸਹੀ ਗੱਲ ਆ। ਮੱਕੀ ਮੁੱਕੀ ਦਾ ਜਿੱਦਾਂ ਉਹਦਾ, ਹਾਂ, ਉਹਦੇ ਪਰ ਲਾਉਣੀ ਆ ਉਹਨਾਂ ਨੇ। ਹੂੰ। ਹਾਂ, ਹੋਰ ਦਾ ਵੀ ਕਰਦੇ ਆ, ਸਹੀ ਗੱਲ ਆ।
ਹੁਣ ਜਿੱਦਾਂ ਬਣੇ ਆਏ ਗਾਹਾਂ ਜਦ ਜਾਣੀ ਕਿ ਪਾਣੀ ਪੂਣੀ ਪੈ ਜਾਂਦਾ, ਮੀਂਹ ਮੂੰਹ ਪੈ ਜਾਂਦੇ ਆ, ਫਿਰ ਇਹ ਮਸ਼ੀਨ ਬਹੁਤ ਲੋਡ ਚੱਲਦੀ ਉਹਦੇ 'ਚ, ਪਾਣੀ ਵਿੱਚ।
ਯਾਨੀ ਕੰਮ ਲੈਣਾ ਅਗਲੇ ਨੇ, ਕਹਿਣ ਦਾ ਭਾਵ ਵੀ। ਹਾਂ, ਸਹੀ ਗੱਲ।
ਕਹਿੰਦੇ ਜਿੰਨਾ ਪਾਣੀ ਉਨੀ ਵਧੀਆ ਚੱਲਦੀ ਆ
ਵੱਢਣ ਵਾਲੀ, ਕਟਾਈ ਵਾਲਾ, ਸਹੀ ਆ।
ਵੱਢਣੇ ਵਾਲੀ। ਹਾਂ, ਇਹਨੂੰ ਫਿਰ ਟਰੈਕਟਰ ਵੀ 60 ਪਾਵਰ ਦਾ ਨਹੀਂ ਚੱਲਦਾ, ਫਿਰ ਇਹਨੂੰ ਟਰੈਕਟਰ ਬੜਾ ਹੀ ਚੱਲਦਾ,
ਬੜਾ ਚੱਲਦਾ, ਨਹੀਂ ਤਾਂ ਮੂਹਰੇ ਟੋਜਨ ਪਾ ਕੇ ਖਿੱਚਣਾ ਪੈਂਦਾ ਫਿਰ। ਦੇਖੀ ਵੀਡੀਓ, ਚੱਲਦਾ ਵੀ 4x4 ਆ।
ਚੱਲਦਾ ਵੀ 4, ਚੱਲਦਾ ਵੀ 4, ਚੱਲਦਾ ਵੀ 4x4 ਆ।
ਹਾਂ,
ਆਹ ਚੱਕਰ ਆ। ਬਾਕੀ ਅਮਨੇ ਵੀਰੇ ਐਂ ਗੱਲ ਹੋਰ ਆ, ਹੁਣ ਜਿਹੇ ਜਿਹੇ ਸੰਦ ਆ ਗਏ ਉਹੀ ਜੋ ਮਸ਼ੀਨਰੀ ਲੈਣੀ ਪੈਣੀ ਆ ਵੀਰੇ, ਠੀਕ ਆ।
ਉਹੀ ਜਿਹੀ ਮਸ਼ੀਨਰੀ, ਸਹੀ ਗੱਲ ਆ ਬਾਈ।
ਤੇ ਪਰ ਫਿਰ ਵੀ ਬਾਈ ਚੱਲ ਜਿਹਦੇ ਕੋਲ ਗੁੰਜਾਇਸ਼ ਹੈਗੀ ਉਹੀ ਬੰਦਾ ਹੱਥ ਪਾਉਂਦਾ, ਠੀਕ ਨੀ।
ਉਹੀ ਲੈ ਸਕਦਾ ਬਾਈ, ਸਹੀ ਗੱਲ ਆ।
ਤੇ ਬਾਕੀ ਹੁਣ ਬਾਈ ਇਹਨਾਂ ਕੋਲ ਦੋ ਟਰੈਕਟਰ ਆ, ਬਾਕੀ ਹਜੇ ਮੈਨੂੰ ਲੱਗਦਾ ਦੋ ਟਰੈਕਟਰ ਹੋਰ ਮੰਗਾਉਣਗੇ।
ਇਹ ਤਾਂ ਡੈਮੋ ਆ ਬਾਈ, ਇਹ ਡੈਮੋ ਆ ਦੋ।
ਅੱਛਾ ਕਿਹੜਾ ਬਾਈ ਆਹ? ਅੱਛਾ ਡੈਮੋ ਵਾਲਾ।
ਇਹ 23 ਮਾਡਲ ਹੈ।
ਤੇ ਅਮਨੇ ਬਾਈ ਇੱਕ ਆਪਾਂ ਨੇ ਜਾਣਕਾਰੀ ਹੋਰ ਦੇਣੀ ਆ, ਤੇ ਜਿਹੜਾ ਆਪਾਂ ਨੇ ਕੱਲ ਵੀ ਸ਼ਾਇਦ ਆਪਾਂ ਨੇ ਵੀਡੀਓ ਪਾਈ ਤੀ ਮੈਸੀ 900 ਦੀ, ਉਹਦਾ ਟਰੈਕਟਰ ਦਾ ਸੌਦਾ ਮਤਲਬ ਕਿ ਹੋਇਆ ਵੀ ਸੀ ਵੀਰਾਂ ਨਾਲ, ਵੀਰ ਸੀਗੇ ਦੂਰ ਦੇ, ਪੰਜਾਬ ਤੋਂ ਬਾਹਰ ਦੇ, ਤੇ ਇੱਧਰ ਮੇਰੇ ਹਿਸਾਬ ਨਾਲ ਗੰਗਾ ਨਗਰ ਦੇ ਵੱਲ ਦੇ ਟਰੈਕਟਰ ਉੱਧਰ ਜਾਣਾ ਸੀਗਾ ਇਹ, ਉਹਨਾਂ ਦਾ ਕਿਸੇ ਢੰਗ ਨਾਲ ਆਉਣ ਦਾ ਨਹੀਂ ਮਤਲਬ ਕਿ ਪ੍ਰੋਗਰਾਮ ਬਣਿਆ।
ਹਾਂ ਹਾਂ, ਬਾਹਰ ਦੇ। ਹੂੰ, ਸਾਧਨ ਬਣੇ ਦਾ ਕੋਈ।
ਤੇ ਆਪਾਂ ਨੇ ਜਾਣੀ ਕਿ ਮੈਨੂੰ ਕਾਫੀ ਸਾਰੇ ਵੀਰਾਂ ਦੇ ਆ ਜਾ ਇੱਧਰ ਦਿਖਾ ਦਈਏ ਮਾੜਾ ਟਰੈਕਟਰ ਬਾਈ, ਆਹ ਦੀ ਪਾਈ ਹੈ
ਹੂੰ। ਫਿਰ ਜੱਗੂ ਦਾ ਕੀ ਬਣਿਆ ਬਾਈ ਹੁਣ?
ਵੀਰੇ, ਬਣਿਆ ਇਦਾਂ ਹੀ ਆ ਵੀ ਪਰਸੋਂ ਜੇ ਵੀਰਾਂ ਨੇ ਆਪਾਂ ਨੂੰ ਸਾਈ ਪਾਈ ਸੀ ਟਰੈਕਟਰ ਦੀ, ਤੇ ਹਾਂ, ਤਾਂ ਕਰਕੇ ਆਪਾਂ ਦੱਸਦੀ ਜਿਹਨਾਂ ਵੀਰਾਂ ਦੇ ਬਾਈ ਮੈਨੂੰ ਆਏ ਸੀ ਫੋਨ ਦੁਬਾਰਾ, ਜਿਨ੍ਹਾਂ ਨੂੰ ਮੈਂ ਜਵਾਬ ਦਿੱਤਾ ਵਾ ਤਾਂ, ਤੇ ਉਹ ਬਾਈ ਹੁਣ ਮੇਰੇ ਨਾਲ ਗੱਲਬਾਤ ਕਰ ਸਕਦਾ, ਆਪਾਂ ਇਹਦਾ ਸੌਦਾ ਦੁਬਾਰਾ ਕਰ ਲਾਂਗੇ ਟਰੈਕਟਰ ਦਾ।
23 ਦਿਨ ਹੋ ਗਈ ਇਹਦੀ ਗੱਲ ਚੱਲਦੀ ਨੂੰ। ਹਾਂ।
ਠੀਕ ਹੈ ਜੀ। ਤੇ ਉਹ ਬਾਈ ਥੋੜ੍ਹਾ ਜਿਹਾ ਦੂਰ ਕਰਕੇ ਹੀ ਕਾਲ ਕਰਕੇ, ਉਹ ਕਹਿੰਦੇ ਸਾਡਾ ਆਉਣ ਦਾ ਹੀ ਸਾਡਾ ਬੰਦੋਬਸਤ ਨਹੀਂ ਬਣਿਆ।
ਅੱਛਾ ਚੱਲ ਬਾਈ
ਵਧੀਆ ਬਾਈ।
ਠੀਕ ਹੈ ਜੀ।
ਠੀਕ ਆ ਬਾਈ।
ਤੇ ਬਾਕੀ ਜੇ ਕੋਈ ਹੋਇਆ ਬਾਈ ਦੁਬਾਰਾ ਨਵੇਂ ਸਿਰੇ ਤੋਂ ਇਹਨੂੰ ਦੇਖਣ ਦਾ ਚਾਹਵਾਨ ਤਾਂ ਦੇਖ ਲਿਓ ਆ ਕੇ।
ਕਾਇਮ। ਕਿਸੇ ਦੀ ਇੱਛਾ ਬਾਈ, ਟਰੈਕਟਰ ਦਾ ਦੇਖਿਆ ਬਾਈ, ਮੈਂ ਕਿਹਾ ਜੇ ਕਿਸੇ ਦੀ ਇੱਛਾ ਹੈ ਵੀ ਜੇ ਕਿਸੇ ਦਾ ਬਣਦਾ ਹੈ ਨਾ ਸੌਦਾ।
ਹੈਂ, ਹਾਂ ਹਾਂ, ਟਰੈਕਟਰ ਆਪਾਂ ਨੇ ਦਿਖਾਇਆ ਵਾ ਵੈਸੇ ਵੀਡੀਓ 'ਚ ਸਾਰਾ, ਰੇਸਾਂ ਰੂਸਾਂ ਮਰਾ ਕੇ ਪੂਰੀਆਂ ਬੜਕਾਂ ਬੁੜਕਾਂ
ਹਾਂ ਵੀ ਤਿੰਨ ਚਾਰ ਵੀਡੀਓ ਚ ਤਾਂ ਆ ਲਿਆ ਯਾਰ।
ਪਤਾ ਕਾਹਦੇ ਚੱਲਦਾ ਇਹ ਮਾ ਨਾ ਸਿਲੰਡਰ ਚਾਰ ਆਉਂਦੇ ਆ,
ਬਣਾ। ਹਾਂ,
ਹਾਂ,
ਚਾਰ ਸਿਲੰਡਰ ਬਹੁਤ ਰਹੇ ਟਰੈਕਟਰ ਹੈ ਨਾ ਮੈਸੀ ਵਾਲਿਆਂ ਦੇ, ਤਾਂ ਕਰਕੇ ਵੱਧ।
ਸਹੀ ਗੱਲ ਹੈ।
ਇਹ ਫਿਰ ਜਦੋਂ ਮਾਡਲ ਬੰਦੇ ਹੋ ਗਏ ਤੇ 9-10 ਤੇ ਬਾਅਦ ਲੱਗ ਜੀ, ਯਾਨੀ ਕਿ ਲੱਗ ਜੀ ਲੁੱਕ ਇਹਨਾਂ ਦੀ।
ਹਾਂ
ਪਾਕਿਸਤਾਨੀ ਟਾਈਪ ਹੈ।
ਹਾਂ, ਇਹ ਕਰੀ ਮੁੰਡੇ ਨੇ ਟਕੇ ਦੀ ਗੱਲ ਕਹਿੰਦੇ ਲਓ ਫੜ ਲੈ।
ਤੇ ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਰੇਟ ਆਪਾਂ ਨੇ ਬਾਈ ਦੱਸਿਆ ਬਾਈ ਤਾਂ 2.5 ਲੱਖ ਰੁਪਏ ਦੀ ਡਿਮਾਂਡ ਦੱਸੀ ਤੀ ਆਪਾਂ ਨੇ, ਬਾਕੀ ਰੇਟ ਦੀ ਸੈਟਿੰਗ ਹੋ ਜਾਊਗੀ। ਪਾਵਰ ਸਟੀਅਰਿੰਗ ਹੈ ਜੀ, ਸਿਲੰਡਰ 4 ਹੈ। ਤੇ ਕੰਮ ਦੇ ਮਾਮਲੇ 'ਚ ਟਰੈਕਟਰ ਐਨ ਪੂਰਾ ਵਧੀਆ।
ਸਾਫ ਆ ਟਰੈਕਟਰ, ਸਾਫ
ਠੀਕ ਹੈ ਜੀ। ਬਾਕੀ ਬਾਈ ਹੋਰ ਇੱਕ ਗੱਲਾਂ ਦੀ ਗੱਲਾਂ, ਰੌਣਕ ਮੇਲਾ ਪੂਰਾ ਲੱਗ ਗਿਆ ਉਰੇ।
ਪੂਰਾ।
ਤੇ ਜਿਹੜਾ ਵੀ ਦੇਖਣ ਆਊਗਾ, ਤੁਹਾਨੂੰ ਥੋੜ੍ਹੀ ਜਿਹੀ ਜਗ੍ਹਾ 'ਚ ਤੁਹਾਨੂੰ ਸਾਰੇ ਟਰੈਕਟਰ ਦੇਖਣ ਨੂੰ ਮਿਲ ਜਾਣੇ ਆ ਉਰੇ।
ਮੋਗੇ ਮੰਡੀ ਵਾਲਾ ਕੰਮ ਹੋਇਆ ਵਾ।
ਮੋਗੇ ਮੰਡੀ ਵਾਲਾ ਕੰਮ ਹੋ ਗਿਆ।
ਹਾਂ,
ਇੱਧਰ ਆਹ ਲਾਈਨ 'ਚ ਨਵਿਆਂ ਦੀ ਮੰਡੀ ਆ, ਇਹਦੇ ਤੁਸੀਂ ਆਪੋਜ਼ਿਟ ਚਲੇ ਜਾਓ, ਉੱਧਰ ਵੀਰੇ ਸਾਰੇ ਦੂਏ ਖੜੇ ਆ ਪੁਰਾਣੇ।
ਇਹ ਬਾਈ ਆ ਗਿਆ ਹੈ।
ਠੀਕ ਹੈ ਜੀ।
ਸਹੀ ਗੱਲ।
ਤੇ ਬਾਕੀ ਹੁਣ ਬਾਈ ਜਿਹਦਾ ਜਿੱਦਾਂ ਅਸੀਂ ਕਹਿੰਦੇ ਹੁੰਦੇ ਵੀ ਇੰਡੋ ਫਾਰਮ ਜਿਹਨੇ ਲੈਣਾ, ਠੀਕ ਹੈ, ਉਹਨੂੰ ਤਾਂ ਮੈਂ ਦੱਸਦਾ ਹੁੰਦਾ ਬਾਈ ਮੇਰੇ ਨਾਲ ਕੰਟੈਕਟ ਕਰਿਆ ਕਰੋ। ਹੁਣ ਜਿਹਨੇ ਬਾਈ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ, ਠੀਕ ਹੈ, ਇੱਧਰ ਨੂਰਪੁਰ, ਜਿਹਨੇ ਰੋਪੜ ਜ਼ਿਲ੍ਹੇ ਦੇ ਵਿੱਚ ਜੌਂਡੀ ਲੈਣਾ ਤਾਂ ਬਾਈ ਬਾਈ ਨੂੰ ਕੰਟੈਕਟ ਕਰਿਆ ਕਰੋ।
ਹੁਣ ਜਿਹਨੇ John Deere ਲੈਣਾ ਬਾਈ,
ਠੀਕ ਹੈ। ਤੇ ਪੂਰਾ ਜੋ ਵੀ ਬਾਈ ਐਨ ਤੁਹਾਨੂੰ ਵਧੀਆ ਆਪਣੇ ਬਾਈ ਟਰੈਕਟਰ ਆਪਣੇ ਵੀਡੀਓ ਰਾਹੀਂ ਜਿਹੜਾ ਵੀ ਬੰਦਾ ਆਉਂਦਾ ਹੈ ਨਾ, ਟਰੈਕਟਰ ਨੂੰ ਜੋ ਰੇਟ ਆ
ਵਧੀਆ ਡੀਲ ਕਰਾਂਗੇ ਬਾਈ। ਹਾਂ, ਮੈਂ ਕਿਹਾ ਵਧੀਆ ਕਰਾਂਗੇ ਡੀਲ ਯਾਰ, ਇਹ ਗੱਲਾਂ ਨਹੀਂ,
ਉਹਦੇ ਨਾਲੋਂ ਵੀ 10,000 15,000 ਰੁਪਏ ਟਰੈਕਟਰ ਉਹਦੇ ਮਿਲਣਾ ਚਾਹੀਦਾ ਡਿਸਕਾਊਂਟ ਤੇ। ਬੰਦਾ ਆਏ ਨਾ ਕਹੇ ਬਾਈ ਤੈਨੂੰ ਦੇਖ ਕੇ ਆਏ ਤੇ ਬੰਦਿਆਂ ਨੇ ਬਾਈ ਟਰੈਕਟਰ ਮਹਿੰਗਾ ਦੇਤਾ।
ਕੋਈ ਚੱਕਰ ਹੀ ਨਹੀਂ ਯਾਰ। ਨਹੀਂ ਨਹੀਂ, ਕੋਈ ਚੱਕਰ ਨਹੀਂ, ਆਪਾਂ ਐਨ ਵਧੀਆ ਤੈਨੂੰ ਕਿਹਾ ਵਧੀਆ ਡੀਲ ਕਰਾਂਗੇ।
ਠੀਕ ਆ। ਹਾਂ, ਬਾਈ ਨੂੰ ਇੱਧਰ ਫੁੱਲ ਪਾਵਰਾਂ ਦੇਤੀਆਂ ਏਜੰਸੀ ਦੀਆਂ, ਕਹਿ ਤਾ ਵੀ ਤੈਂ ਜਿੰਨੇ ਦਾ ਟਰੈਕਟਰ ਵੇਚਤਾ ਵੇਚਤਾ।
ਨੰਬਰ ਦੇ ਦਈਏ ਹੁਣ।
ਠੀਕ ਆ ਬਾਈ। ਹਾਂ, ਹਜੇ ਯਾਰ ਤੁਸੀਂ ਬੋਰਡ ਬੂਟ ਤਾਂ ਲਾਏ ਨਹੀਂ ਹੈ ਯਾਰ ਬਾਹਰ।
ਬੋਰਡ ਬਾਈ ਕੰਪਨੀ ਦੇ ਬਣ ਕੇ ਆਉਣਾ।
ਅੱਛਾ
ਹਾਂ, ਉਹੀ ਦੇਣਗੇ। ਹਾਲੇ ਅੰਦਰਲੇ ਆ ਗਏ ਦੋ ਚਾਰ, ਉਹ ਵੀ ਹਲੇ ਏਦਾਂ ਹੀ ਲਾਏ ਹੋਏ ਨੇ ਟੇਪਾਂ ਨਾਲ।
ਅੱਛਾ, ਅੰਦਰ ਲਾਤੇ।
ਹਾਂ, ਅੰਦਰ ਲਾ ਤੇ, ਬਾਕੀ ਬਾਹਰਲਾ ਆਊਗਾ ਬਣ ਕੇ ਕੰਪਨੀ।
ਠੀਕ ਆ, ਠੀਕ ਆ ਬਾਈ। ਬਾਕੀ ਟਰੈਕਟਰ ਇਹਨਾਂ ਕੋਲ ਸਾਰੇ ਖੜੇ ਆ ਬਾਈ, ਤੇ ਜਿਹਦਾ ਵੀ ਬਾਈ ਮਨ ਹੈਗਾ John ਡੀਅਰ ਲੈਣ ਦਾ ਤਾਂ ਅਮਨ ਬਾਈ ਨਾਲ ਕੰਟੈਕਟ ਕਰਨਾ ਸਾਰਿਆਂ ਨੇ। ਠੀਕ ਆ। ਤੇ ਆਪਣਾ ਨੰਬਰ ਬੋਲ ਦੇ ਬਾਈ।
ਨੰਬਰ ਬਾਈ ਆਪਣਾ 99156 35955।
ਠੀਕ ਹੈ ਜੀ। 35955, 99156 35 35955।
99156 35955। ਹਾਂ,
ਤੇ ਬਾਈ ਦਾ ਨੰਬਰ ਨੋਟ ਕਰ ਲਿਓ।
ਤੇ ਇਹ ਬਾਈ ਆਪਣਾ ਜਿੱਦਾਂ ਮੰਨ ਕੇ ਚੱਲੋ ਇਹਦਾ John Deere ਦਾ ਆਪਣੇ ਵੀਰੇ ਹੁੰਦਾ ਏਰੀਆ ਦੇ ਹਿਸਾਬ ਨਾਲ, ਜਿੱਕਣਾ ਸਾਡਾ ਸਿਸਟਮ ਹੋਰ ਹੈ, ਅਸੀਂ ਤਾਂ ਬਾਹਰ ਅੰਦਰ ਵੀ ਚੱਲ ਮਾੜਾ ਮੋਟਾ ਚੱਲੀ ਜਾਂਦਾ ਕੰਮ।
ਏਰੀਏ ਦੇ ਹਿਸਾਬ ਨਾਲ ਆ ਇਹ, ਖੁੱਲਾ ਏਰੀਆ ਨਹੀਂ ਹੈਗਾ ਇਹਦਾ। ਹਾਂ
ਬਿਹਾਰ ਸਾਰੇ ਕਿਤੇ ਚੱਲਦਾ ਹੁੰਦਾ।
ਹਾਂ, ਅਸੀਂ ਤਾਂ ਯੂਪੀ ਰਾਜਸਥਾਨ ਤੱਕ ਉਹ ਬਹੁਤ ਦੂਰ ਤੱਕ ਮਾਰ ਕਰਦਾ।
ਸਾਡਾ ਹੁਣ ਇੱਥੇ ਰੋਪੜ ਏਰੀਆ ਸਾਡਾ ਉਹ ਸਵਰਾਜ ਤੱਕ ਆ। ਇੱਧਰ ਨੂੰ ਇੱਧਰ ਨੂਰਪੁਰ ਦੀ ਸਾਈਡ ਹੋ ਗਿਆ, ਇੱਧਰ ਸਵਰਾਜ ਤੱਕ, ਸਵਰਾਜ ਤੇ ਬਾਅਦ ਨਵਾਂ ਸ਼ਹਿਰ ਸ਼ੁਰੂ ਹੋ ਜਾਂਦਾ ਉੱਧਰ।
ਇੱਧਰ ਨੂਰਪੁਰ, ਅਨੰਦਪੁਰ ਸਾਹਿਬ, ਹਾਂ ਹਾਂ, ਨੂਰਪੁਰ ਇੱਧਰ ਮਤਲਬ ਕਿ ਰੋਪੜ ਦਾ ਸਮਝ ਲਓ ਏਰੀਆ ਇਹਨਾਂ ਕੋਲੇ ਆ ਬਾਈ, ਠੀਕ ਆ।
ਹਾਂ,
ਤੇ ਬਾਕੀ ਪੁਰਾਣੇ ਹੋਣ ਵਿੱਚ ਟਰੈਕਟਰ, ਉਹ ਵੀ ਵਿੱਚ ਬਾਈ ਵਾਧਾ ਘਾਟਾ ਹੋ ਜਾਂਦਾ, ਠੀਕ ਆ ਜੀ। ਜ਼ਿਆਦਾਤਰ ਤਾਂ ਆਪਣੇ ਨਵੇਂ ਵਿੱਚ ਟਰੈਕਟਰ ਪੁਰਾਣਾ ਹੀ ਘੱਟ ਹੁੰਦਾ, ਠੀਕ ਨੀ?
ਪੁਰਾਣੇ ਕੱਟ ਹੂੰ।
ਤੇ ਚੱਲ ਠੀਕ ਆ ਬਾਈ, ਬੱਸ ਕਰੀਏ।
ਠੀਕ ਆ ਬਾਈ, ਮਿਲਦੇ ਆ ਫਿਰ।
ਠੀਕ ਆ ਬਾਈ, ਧੰਨਵਾਦ ਤੇਰਾ।
ਧੰਨਵਾਦ ਸਾਰਿਆਂ ਦਾ ਜਿਹੜੇ ਵੀਡੀਓ ਦੇਖਦੇ ਬਾਈ।
ਠੀਕ ਆ ਬਾਈ, ਬਿਲਕੁਲ ਬਿਲਕੁਲ ਬਾਈ, ਕੋਈ ਗੱਲ ਨਹੀਂ ਬਾਈ, ਧੰਨਵਾਦ ਤੇਰਾ।
ਜੱਗੂ ਨੂੰ ਸਪੋਰਟ ਕਰੋ ਬਾਈ, ਇਹਦਾ ਚੈਨਲ ਸਬਸਕ੍ਰਾਈਬ ਕਰੋ।
ਆ
ਠੀਕ ਆ ਬਾਈ, ਇਹ ਬੰਦਾ ਕਾਹਲਾ ਹੋਇਆ ਵਾ ਟਰੈਕਟਰ ਲਾਉਣੇ ਨੂੰ, ਉਹ ਸਾਡੇ ਕਰਕੇ ਖੜਾ ਵਾ।
ਜੋਤ ਬਾਈ ਨੇ ਨਾਲੇ ਇਹਨੂੰ ਹੁਣ ਜੌਂਡੀ ਚਲਾਉਣ ਦਾ ਵੱਧ ਚਾਅ, ਟਰੈਕਟਰ ਦਾ ਤਾਂ ਬਹੁਤ ਚਾਅ ਇਹਨੂੰ।
ਇਹਨੂੰ ਚਾਅ ਆ, ਇਹਦੀ ਆਵਾਜ਼ ਦੇਖ ਲਾ, ਇਹਦੀ ਜਮਾ ਹੀ ਨਹੀਂ ਹੈਗੀ।
ਟਰੈਕਟਰ ਦਾ ਤਾਂ ਜਿਹਨੂੰ ਐਂ ਕਹਿਦਾ ਵੀ 200 ਕਿਲੋਮੀਟਰ ਤੇ ਲਿਆਉਣਾ, ਇਹ ਬਾਈ ਹੁਣ ਵੀ ਇਹ ਜ਼ਰਾ ਹੁਣ ਵੀ ਲੰਘ ਜੂ ਲੈ।
ਹਾਂ ਜਦੇ ਸਹੀ ਗੱਲ ਆ।
ਤੇ ਬਾਈ ਆਦਾ ਵੀ ਦੇਖ ਲਿਓ ਟਰੈਕਟਰ ਦਾ, ਜਿਹਦਾ ਮਨ ਹੋਇਆ। ਰੇਟ ਆਪਾਂ ਨੂੰ ਦੱਸਿਆ ਵਾ, ਟਰੈਕਟਰ ਬਹੁਤ ਸਾਫ਼ ਹੈ ਬਾਈ, ਓਕੇ ਕੰਡੀਸ਼ਨ ਦਾ ਹੈ ਨਾ, ਇੰਜਨ ਗੇਅਰ ਦਾ ਫੁੱਲ ਓਕੇ ਟਰੈਕਟਰ ਹੈ। ਤੇ ਟਾਇਰ ਟੂਰ ਵਧੀਆ ਨੇ, ਮੁਰਲੇ ਟਾਇਰ ਤਾਂ ਜਮੀ ਨਵਿਆਂ ਵਰਗੇ ਆ, ਪਿਛਲੇ ਟਾਇਰ ਠੀਕ ਠਾਕ ਜਿਹੇ ਆ, 25-30 ਕੁ ਪੈਸੇ ਟਾਇਰ ਨੇ, ਠੀਕ ਹੈ ਜੀ।
ਚਲੋ ਠੀਕ ਆ ਫਿਰ ਬਾਈ ਜੱਗੂ, ਲਾਈਏ ਫਿਰ ਟਰੈਕਟਰ ਅੰਦਰ।
ਤੇ ਠੀਕ ਹੈ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ ਜੀ ਬਾਈ। ਜੇ ਕਿਸੇ ਨੇ ਵੀ ਕੋਈ ਹੋਰ ਟਰੈਕਟਰ ਵੇਚਣਾ ਹੁੰਦਾ ਪੁਰਾਣਾ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਆ ਕਰੋ ਜੀ, ਤੇ ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਤੇ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ, ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰਿਆਂ ਦਾ ਧੰਨਵਾਦ।